ਬੰਦਾ ਕਈ ਵਾਰ ਆਪਣੀ ਪਿੱਠ ਆਪ ਥਾਪੜਦਾ ਹੁੰਦਾ। ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਵੀ ਸਾਨੂੰ ਆਪਣੇ ਆਪ ਨੂੰ ਕਦੇ ਵੀ ਝੂਠ ਨਹੀਂ ਸੁਣਦਾ, ਸੱਚ ਸੁਣਦਾ ਹੁੰਦਾ ਸਾਨੂੰ ਕੰਨਾਂ ਨੂੰ। ਤੁਸੀਂ ਭੁਲੱਥ ਹਲਕੇ 'ਚ ਆਪਣੀ ਕਮਾਂਡ ਸੰਭਾਲਣ ਤੋਂ ਬਾਅਦ, ਆਪਦੇ ਫਾਦਰ ਤੋਂ ਬਾਅਦ, ਤੁਸੀਂ ਵੱਡੀ ਅਚੀਵਮੈਂਟ ਕੀ ਮੰਨਦੇ ਹੋ? ਬੰਦੇ ਨੂੰ ਡੋਪਾਮਾਈਨ ਤਾਂ ਬੰਦਾ ਲੈਂਦਾ ਨਾ ਕਿ ਯਾਰ ਮੈਨੂੰ ਆਹ ਗੱਲ ਕਰਕੇ ਲੋਕ ਪਸੰਦ ਕਰਨਗੇ, ਸਾਡੀ 27 'ਚ ਗੱਲ ਬਣ ਜਾਊਗੀ, ਅਸੀਂ ਇਸ ਗੱਲ ਕਰਕੇ ਜਿੱਤ ਜਾਂਗੇ। ਤੁਹਾਨੂੰ ਕਿਹੜੀਆਂ ਚਾਰ ਪੰਜ ਵੱਡੀਆਂ ਗੱਲਾਂ ਲੱਗਦੀਆਂ ਜਿਹਦੇ ਕਰਕੇ ਭੁਲੱਥ ਵਾਲੇ ਇਸ ਵਾਰ ਤੁਹਾਨੂੰ ਲੱਗਦਾ ਕਿ ਇਸ ਵਾਰ ਵਿਸ਼ਵਾਸ ਕਰ ਲੈਣਗੇ?
ਸੋਢੀ ਸਾਹਿਬ, ਸਭ ਤੋਂ ਪਹਿਲੀ ਗੱਲ ਕਿ ਜਿਹੜੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਵੀ ਪੂਰੇ ਕਰ ਰਹੇ, ਨਾਲ ਜਿਹੜੇ ਵਾਅਦੇ ਨਹੀਂ ਵੀ ਕੀਤੇ ਉਹ ਵੀ ਕਰ ਰਹੇ। ਫਾਇਰ ਬ੍ਰਿਗੇਡ ਵਾਲਾ ਨਾ ਜੀ, ਹੋ ਸਕਦਾ ਆਪਾਂ ਇੱਥੇ ਸ਼ਹਿਰ 'ਚ ਬੈਠੇ ਸੋਚ ਸਕਦੇ ਹਾਂ ਕਿ ਕਿੱਡੀ ਕੁ ਵੱਡੀ ਗੱਲ ਹੈ। ਭੁਲੱਥ 'ਚ ਜੀ ਰਿਕਾਰਡ ਆ ਪਿਛਲਾ ਕੱਢ ਕੇ ਦੇਖਿਓ ਕਿ ਹਰ ਸਾਲ ਕਣਕ ਦੇ ਟਾਈਮ ਦੇ ਉੱਤੇ ਕਦੀ 200 ਕਿੱਲੇ ਸੜ ਜਾਂਦੀ, ਕਦੀ 800 ਕਿੱਲੇ ਵੀ ਸੜੀ, ਕਿਤੇ 500 ਸੜ ਗਈ। ਉਹਨੂੰ ਪੁੱਛੋ ਕਿਸਾਨ ਨੂੰ ਜਿਹਦੀ ਕਣਕ, ਜਿਹਦੀ ਉਮੀਦਾਂ ਸੀਗੀਆਂ ਉਸ ਫਸਲ ਤੋਂ, ਜਿਹਨੇ ਇੰਨੀ ਮਿਹਨਤ ਨਾਲ ਪਾਲੀ, ਉਹ ਅਸੀਂ ਇੱਕ ਦਾਣਾ ਵੀ ਜਿਹੜਾ ਸੜਨ ਨਹੀਂ ਦਿੱਤਾ, ਬਚਾ ਲਈ। ਇੱਥੋਂ ਤੱਕ ਕਿ ਜੀ ਸਭ ਤੋਂ ਵੱਡੀ ਜਿਹੜੀ ਮੈਨੂੰ ਦਿਲ ਨੂੰ ਠੰਡ ਆ, ਸਾਡੇ ਇੱਕ ਨਾ ਪਿੰਡ ਜਵਾਹਰ ਨਗਰ ਪੈਂਦਾ ਆ, ਉਹਦਾ ਨਾ ਗੁਰਦੁਆਰਾ ਸਾਹਿਬ ਉਹਨਾਂ ਦੇ ਬਿਲਕੁਲ ਪੈਲੀਆਂ ਦੇ ਵਿੱਚ ਆ, ਪਿੰਡ ਥੋੜਾ ਜਿਹਾ ਸੜਕ ਦੇ ਉੱਤੇ ਆ। ਉੱਥੇ ਜਦੋਂ ਕਿਸੇ ਨੇ ਕਿਤੇ ਅੱਗ ਲੱਗੀ ਤੇ ਗੁਰਦੁਆਰਾ ਸਾਹਿਬ ਨੂੰ ਜਾ ਪਈ, ਤੇ ਉੱਥੇ ਜਦੋਂ ਮੈਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੁਲੱਥ ਦੀਆਂ ਕੰਮ ਕਰਦੀਆਂ ਦੇਖੀਆਂ ਤੇ ਦਿਲ ਨੂੰ ਸਕੂਨ ਮਿਲਿਆ ਕਿ ਕਦੀ ਕਿਸੇ ਦੇ ਕੰਮ ਨਾ ਆਵੇ, ਘੱਟੋ ਘੱਟ ਜਿਹੜਾ ਗੁਰਦੁਆਰਾ ਸਾਹਿਬ ਜਿਹਦੀ ਆਪਾਂ ਇੰਨੀ ਇੱਜ਼ਤ ਕਰਦੇ ਹਾਂ ਉੱਥੇ ਵੀ ਕੰਮ ਆਇਆ। ਇਹ ਇਦਾਂ ਦੀਆਂ ਚੀਜ਼ਾਂ, ਇਹ ਫਾਇਰ ਬ੍ਰਿਗੇਡ ਵਾਲਾ ਪਲੱਸ ਭੁਲੱਥ ਨੂੰ ਪਾਰਕਿੰਗ ਦੇਣੀ, ਨਡਾਲੇ ਨੂੰ ਸੀਵਰੇਜ ਸਿਸਟਮ ਦੇਣਾ ਜਿਹੜਾ ਆ, ਇਹ ਮੈਂ ਆਪਣੇ ਆਪ 'ਚ ਸੋਚਦਾ ਕਿ ਇਹ ਬੜੇ ਮੇਰੇ ਲਈ ਇਹ ਬੇਸਿਕ ਹੈ, ਪਰ ਮੈਨੂੰ ਇਹ ਲੱਗਦਾ ਕਿ ਜਿਹੜੇ ਇੰਨੇ ਸਾਲਾਂ 'ਚ ਇਹਨੂੰ ਕਰਾ ਨਹੀਂ ਹੋਇਆ, ਕੋਈ ਖਾਸ ਹੀ ਗੱਲ ਹੋਊਗੀ ਜਿਹੜੀ ਮੈਂ ਕਰਾ।
ਐਜੂਕੇਸ਼ਨ 'ਚ ਕੋਈ ਕਾਲਜ ਖੋਲ੍ਹਿਆ ਤੁਸੀਂ ਉੱਥੇ? ਹੈਲਥ 'ਚ ਕੋਈ ਹਸਪੀਟਲ ਦੀ ਹਾਲਤ ਸੁਧਾਰੀ ਹੈ ਤੁਸੀਂ ਭੁਲੱਥ ਹਲਕੇ 'ਚ?
ਦੇਖੋ ਸੋਢੀ ਸਾਹਿਬ, ਅਸੀਂ ਐਜੂਕੇਸ਼ਨ ਤੇ ਹੈਲਥ ਦੀ ਗੱਲ ਕਰਦੇ ਹਾਂ। ਮੈਂ ਇਸ ਟਾਈਮ ਤੁਹਾਡੇ ਮੂਹਰੇ ਇਹ ਮੇਰੇ ਕੋਲ ਰਿਕਾਰਡ ਵੀ ਪਿਆ, ਲਗਭਗ 538 ਲੱਖ ਰੁਪਇਆ ਜਿਹੜਾ ਆ ਸਕੂਲਾਂ ਤੇ ਲਾ ਕੇ ਉੱਥੇ ਦੇ ਕੰਮ ਜਿਹੜੇ ਉਹਨੂੰ ਇਨਫਰਾਸਟ੍ਰਕਚਰ ਨੂੰ ਅਪ ਚੱਕਿਆ, ਐਡਮਿਸ਼ਨ ਪਰਸੈਂਟੇਜ ਵੱਧ ਗਈ। ਉੱਥੇ ਸਰਕਾਰੀ ਸਕੂਲਾਂ 'ਚ ਕਈ ਬੱਚੇ ਜਿਹੜੇ ਆ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਉੱਥੇ ਆਉਣੇ ਵੀ ਸ਼ੁਰੂ ਹੋ ਗਏ। ਕਈ ਸਾਡੇ ਇਦਾਂ ਦੇ ਭੁਲੱਥ ਦੇ ਵਿੱਚ ਸਕੂਲ ਹੈ ਜਿਨ੍ਹਾਂ ਦੀਆਂ ਆਪਣੀਆਂ ਬੱਸਾਂ ਤੱਕ ਆ, ਹਰ ਵਧੀਆ ਲੈਵਲ ਤੇ ਆਪਰੇਟ ਕਰ ਰਹੇ ਆ।
ਸਰਕਾਰੀ ਸਕੂਲ ਨੇ?
ਬਿਲਕੁਲ ਸਰਕਾਰੀ ਸਕੂਲ ਜੀ। ਤੁਸੀਂ ਸਾਡਾ ਬੱਸੀ ਸਕੂਲ ਹੈ, ਉੱਥੇ ਜਾ ਕੇ ਚੈੱਕ ਕਰਕੇ ਦੇਖ ਸਕਦੇ ਆ, ਲਾਇਬ੍ਰੇਰੀ ਬਣੀ ਹੋਈ ਆ। ਇਨਫੈਕਟ ਸਾਡਾ ਇਬਰਾਹਿਮਵਾਲ ਸਕੂਲ ਆ, ਉਹ ਫੁੱਲ ਏਸੀ ਹੈ, ਫੁੱਲ ਏਸੀ। ਸਾਡਾ ਇੱਕ ਧਾਲੀਵਾਲ ਸਕੂਲ ਹੈ, ਤੁਸੀਂ ਦੇਖ ਕੇ ਰੂਹ ਖੁਸ਼ ਹੋ ਜਾਊਗੀ, ਤੁਸੀਂ ਕਿਤੇ ਦੇਖੋ।
ਮੁਹੱਲਾ ਕਲੀਨਿਕ 'ਚ ਆਪੋਜੀਸ਼ਨ ਕਹਿੰਦੀ ਆ ਪੁਰਾਣੀਆਂ ਇਮਾਰਤਾਂ ਨੂੰ ਸੁਰਖੀ ਬਿੰਦੀ ਲਾ ਕੇ ਤੁਸੀਂ ਸੁਵਿਧਾ ਸੈਂਟਰਾਂ ਨੂੰ ਤੇ ਮੁਹੱਲਾ ਕਲੀਨਿਕ ਬਣਾਈ ਜਾਂਦੇ ਹੋ।
ਗੱਲ ਪਤਾ ਜੀ ਇਹ ਆ, ਜਿਹੜੇ ਵੀ ਕੋਈ ਕਮਰੇ ਆ, ਕਮਰਾ ਜਿੱਦਾਂ ਮਰਜ਼ੀ ਉੱਤੇ ਖਰਚਾ ਕੀਤਾ ਨਾ, ਅੱਗੇ ਤੇ ਖੰਡਰ ਹੀ ਸੀ, ਉਦਾਂ ਤੇ ਕੂੜਾ ਸੀ ਪਏ ਸੀ, ਜੇ ਉਹਨਾਂ ਨੂੰ ਵਰਤ ਲਿਆ ਕੀ ਮਾੜਾ? ਤੇ ਉਹ ਚ ਮੁੱਲ ਤੇ ਅਸਲ ਚ ਕਮਰੇ ਦਾ ਜਾਂ ਥਾਂ ਦਾ ਨਹੀਂਗਾ, ਮੁੱਲ ਤਾਂ ਵਿੱਚ ਬੈਠੇ ਡਾਕਟਰ ਦਾ, ਜਿਹਦੇ ਕੋਲ ਕੋਈ ਕੱਲ ਨੂੰ ਬਿਮਾਰ ਪੈ ਜਾਂਦਾ ਆ, ਉਹ ਘੱਟੋ ਘੱਟ ਦੇਖਣ ਜੋਗਾ ਤਾਂ ਹੈਗਾ ਨਾ, ਫਸਟ ਏਡ ਤਾਂ ਦੇ ਦੂਗਾ ਐਟ ਲੀਸਟ ਜੇ ਕੋਈ ਐਮਰਜੈਂਸੀ ਬਣ ਜਾਵੇ। ਜਿਹਦੇ ਜੀ ਤੇ ਜਿਹੜੀ ਹਬੀ ਨਬੀ ਇਦਾਂ ਦੀ ਬਣਦੀ ਹੈ, ਉਹਨੂੰ ਪਤਾ ਆ ਕਿ ਉਹਦਾ ਮੁੱਲ ਕੀ ਆ, ਤੇ ਉਹਦਾ ਮੁੱਲ ਤਾਰ ਵੀ ਰਹੇ।